ਮਾਹਗੁਰੂ ਜੀ ਕਾ ਖਾਲਸਾ ਮਾਹਗੁਰੂ ਜੀ ਕੀ ਫਤਿਹ ਸੰਸਦ ਦੇ ਵਿੱਚ ਚੰਨੀ ਸਿੰਘ ਜੰਨੀ ਜਿਹੜੇ ਜਲੰਧਰ ਤੋਂ ਐਮਪੀ ਨੇ ਉਹਨਾਂ ਨੇ ਆਵਾਜ਼ ਉਠਾਈ ਹੈ ਅਮਰਤਪਾਲ ਦੇ ਹੱਕ ਵਿੱਚ ਅਤੇ ਸਿੱਧੂ ਮੂਸੇਵਾਲ ਦੇ ਹੱਕ ਵਿੱਚ ਸਿੱਧ ਤੌਰ ਤੇ ਚੰਨੀ ਸਾਹਿਬ ਵੱਲੋਂ ਇਹ ਕਿਹਾ ਗਿਆ ਕਿ ਅਮਰਤਪਾਲ ਸਿੰਘ ਐਮਪੀ ਹੈ ਬੀਜੇਪੀ ਸਰਕਾਰ ਤੱਕਾ ਕਰਦੀ ਹੈ ਜਾਂ ਇਹ ਕਹਿ ਲਈ ਇਹ ਕਿਹਾ ਗਿਆ ਕਿ ਤੁਸੀਂ ਅੰਮ੍ਰਿਤਪਾਲ ਨੂੰ ਰਿਹਾ ਕਰੋ ਬੇਇਨਸਾਫੀ ਹੈ ਇਹ ਆਵਾਜ਼ ਉਠਾਈ ਗਈ ਸਿੱਧੂ ਮੂਸੇਵਾਲ ਦੇ ਹੱਕ ਵਿੱਚ ਵੀ ਕਿਹਾ ਗਿਆ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ ਚੰਗੀ ਗੱਲ ਹੈ ਪਰ ਇਹ ਬੰਦੇ ਦੂਰਾ ਮਾਪਦੰਡ ਕਿਉਂ ਲੈ ਕੇ ਬੈਠਦੇ ਆ ਦੋਗਲਾ ਕਿਰਦਾਰ ਇਨਾਂ ਦੇ ਜੀਵਨ ਵਿੱਚ ਕਿਉਂ ਹੈ ਹੁਣ ਇਹਨਾਂ ਦਾ ਮਤਲਬ ਹੈਗਾ ਕਿ ਕੋਈ ਨਾ ਕੋਈ ਪੰਜਾਬ ਵਿੱਚ ਭਾਂਬੜ ਬਾਲਿਆ ਜਾਵੇ ਅਮਰਤਪਾਲ ਰਾਹੀ ਤੇ ਜਦ ਥੋੜਾ ਬਹੁਤਾ ਕ੍ਰੈਡਿਟ ਇਹਨਾਂ ਨੂੰ ਮਿਲੇ ਸਿੱਧੂ ਮੂਸੇਵਾਲ ਦੇ ਇਨਸਾਫ ਵਿੱਚ ਹਾਲਾਂਕਿ ਇਹਨਾਂ ਦਾ ਅੰਦਰੋਂ ਕੀ ਮਕਸਦ ਨਹੀਂ ਹੈਗਾ ਕਿ ਸਿੱਧੂ ਮੂਸੇਵਾਲ ਨੂੰ ਇਨਸਾਫ ਮਿਲੇ ਦੇ ਨਾਲ ਅੰਮ੍ਰਿਤਪਾਲ ਦੇ ਨਾਲ ਕੋਈ ਇਹਨਾਂ ਦਾ ਲਾਗਾ ਦੇ ਗਿਆ ਬਸ ਪੰਜਾਬ ਦੇ ਵਿੱਚ 컬러 ਕਿਦਾਂ ਪਵੇ ਇਹਨਾਂ ਦੀ ਮਨਸ਼ਾ ਇਹ ਹੁੰਦੀ ਹੈ ਜਦੋਂ ਸੰਸਦ ਵਿੱਚ ਇਹ ਬਿਆਨ ਦੇ ਦਿੱਤਾ ਚੰਨੀ ਸਿੰਘ ਚੰਨੀ ਨੇ ਉਦੋਂ ਬਾਅਦ ਵਿੱਚ ਪੰਜਾਬ ਦੇ ਸੀਐਮ ਸਰਦਾਰ ਭਵਨ ਸਿੰਘ ਮਾਨ ਉਹਨਾਂ ਦੀ ਸਟੇਟਮੈਂਟ ਆਈ ਹੈ ਉਹਨਾਂ ਨੇ ਜੋ ਕਿਹਾ ਉਹਦੇ ਨਾਲ ਮੈਂ 100% ਸਹਿਮਤ ਹਾਂ ਉਹਨਾਂ ਨੇ ਕੀ ਕਿਹਾ ਉਹ ਕਹਿੰਦਾ ਮੇਰੇ ਲਈ ਕੋਈ ਇੱਕ ਐਮਪੀ ਖਾਸ ਨਹੀਂ ਹੈਗਾ ਮੇਰੇ ਲਈ ਸਾਰੇ ਹੀ ਇੱਕੋ ਜਿਹੇ ਆ ਜਦੋਂ ਐਨਐਸਏ ਦੀ ਗੱਲ ਚੱਲਦੀ ਹੈ ਨਾ ਉਹ ਕਹਿੰਦਾ ਮੈਂ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ ਜਾਨਕਿ ਪੰਜਾਬ ਦੇ ਸਮੁੱਚੇ ਲੋਕਾਂ ਦਾ ਮੈਂ ਮੁੱਖ ਮੰਤਰੀ ਹਾਂ ਉਹਨਾਂ ਦਾ ਕਹਿਣ ਤੋਂ ਮਤਲਬ ਇਹ ਸੀ ਕਿ ਜਿਹੜਾ ਵੀ ਇਨਸਾਨ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਦਾ ਹੈ ਉਦੇ ਤੇ ਕਾਨੂੰਨ ਲਾਗੂ ਹੁੰਦਾ ਹਾਂ ਕਾਨੂੰਨ ਦੇ ਮੁਤਾਬਕ ਕੋਈ ਰਾਹਤ ਮਿਲਦੀ ਐ ਉਹ ਕਹਿੰਦਾ ਮੈਂ ਕਾਨੂੰਨ ਦੀ ਰਿਸਪੈਕਟ ਕਰਦਾ ਪਰ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਸਾਡੇ ਵੱਲੋਂ ਜਿਹੜੀ ਐਨਐਸਏ ਲਾਈ ਗਈ ਐ ਜਿਹੜੀ ਸੂਬਾ ਸਰਕਾਰ ਵੱਲੋਂ ਐਨਐਸਏ ਲਾਈ ਗਈ ਐ ਜਿਹੜੀ ਐਨਐਸਏ ਨੈਸ਼ਨਲ ਸਿਕਿਉਰਿਟੀ ਐਕਟ ਹੈਗਾ ਉਹ ਪੰਜਾਬ ਗਵਰਨਮੈਂਟ ਦੀ ਸੂਬਾ ਸਰਕਾਰ ਦੀ ਪਾਲਿਸੀ ਹੈ ਇਹ ਸਾਰੇ ਸੂਬਿਆਂ ਦੇ ਵਿੱਚ ਲਾਗੂ ਹੈ ਜਦੋਂ ਵੀ ਕਿਸੇ ਸੂਬੇ ਦੇ ਵਿੱਚ ਮਾਹੌਲ ਖਰਾਬ ਹੁੰਦਾ ਹੈ ਜਾਂ ਕੋਈ ਬਸ਼ੀਰ ਵਿਅਕਤੀ ਮਾਹੌਲ ਖਰਾਬ ਕਰਦਾ ਹੈ ਉਹਦੇ ਤੇ ਇੱਕ ਕਾਨੂੰਨ ਲਾਗੂ ਹੈ ਉਹ ਪਾਲਿਸੀ ਜਿਹੜੀ ਐਨਐਸਏ ਹੈ ਉਹ ਲਾਗੂ ਹੁੰਦੀ ਹੈ ਭਮੰਤਮਾਨ ਨੇ ਤੇ ਸਟੇਟਮੈਂਟ ਦੇ ਦਿੱਤੀ ਕਲੀਅਰ ਕਰ ਦਿੱਤਾ ਕਿ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰੇਗਾ ਜਾਂ ਪੰਜਾਬ ਦਾ ਮਾਹੌਲ ਖਰਾਬ ਕਰੇਗਾ ਉਹਦੇ ਤੇ ਸ਼ਿਕੰਜਾ ਕਸ਼ਿਆ ਜਾਉ ਹੁਣ ਮੈਂ ਆਪਣੀ ਗੱਲ ਕਰਨੀ ਹੈ ਮੇਰੀਆਂ ਗੱਲਾਂ ਕਹੜੀਆਂ ਹੁੰਦੀਆਂ ਨੇ ਪਰ ਜਿਹੜੇ ਸੱਚ ਖਾਰਮ ਕਰਦੇ ਨੇ ਸੱਚ ਸੁਣਨਾ ਚਾਹੁੰਦੇ ਨੇ ਉਹ ਮਿਠਾਸ ਨਹੀਂ ਮਿਲਦੀ ਮੈਂ ਉਹਨਾਂ ਤਮੰਨ ਦੇ ਹੱਕ ਵਿੱਚ ਜੋਨਨ ਸਟੇਟਮੈਂਟ ਦਿੱਤੀ ਉਹਦੇ ਨਾਲ 100% ਸਹਿਮਤ ਹਾਂ ਜੇ ਅਮਰਤਪਾਲ ਨੂੰ ਰਿਹਾ ਕੀਤਾ ਜਾਂਦਾ ਹੈ ਤਾਂ ਪੰਜਾਬ ਦੇ ਮਾਹੌਲ ਦੇ ਬਾਰੇ ਪਹਿਲਾਂ ਹੀ ਸੋਚਣਾ ਬਣਦਾ ਹੈ ਮਤਲਬ ਜਿਹੜੀਆਂ ਭੇਡਾਂ ਅਮਰਤਪਾਲ ਦੇ ਪਿੱਛੇ ਨੇ ਉਹਨਾਂ ਨੂੰ ਹਲੇ ਅਕਲ ਆਈ ਨਹੀਂ ਅਮਰਤਪਾਲ ਤਾਂ ਬੈਸੇ ਬੰਦੇ ਦਾ ਪੁੱਤ ਬਣਦਾ ਕਾਨੂੰਨ ਨੇ ਤਕਲੇ ਮੰਗੂ ਸਿੱਧਾ ਕਰਤਾ ਅਮਰਤਪਾਲ ਦਾ ਜੇ ਦੀ ਵੀ ਗਲਤੀ ਮੈਨੂੰ ਲੱਗਦਾ ਹੈ ਨਹੀਂ ਕਰੂਗਾ ਜੇ ਕਰੂਗਾ ਤਾਂ ਔਰ ਆਨੇ ਮੈਂਟ ਅਫੇਰ ਦੋ ਲਾਉਣੇ ਹੁਣ ਆਲੇ ਅਨੁਸਾਰੇ ਬੋਰਡ ਤੋਂ ਬਹੌਣ ਕਿਸੇ ਦਾ ਡੇਬਰੂ ਕਢਣ ਨੂੰ ਨਰਸਨਿਕ ਗੱਲ ਹੈ ਹਰਦੀਪਵੰਤ ਤੁਮਾਂ ਨੇ ਸਟੇਟਮੈਂਟ ਦਿੱਤੀ ਹੈ ਉਹ ਬਿਲਕੁਲ ਸਚਾਈ ਹੈ ਕਿ ਜੇ ਇਹੋ ਜਿਹੇ ਬੰਦੇ ਆਜ਼ਾਦ ਘੁੰਮਣਗੇ ਤਾਂ ਇਹ ਪੰਜਾਬ ਦੇ ਵਿੱਚ ਭਾਂਬੜ ਬਾਲਣਗੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ ਜੇ ਕੋਈ ਮੇਰੇ ਕੋਲੋਂ ਪੁੱਛੇ ਮੈਨੂੰ ਪਤਾ ਭੇਡਾਂ ਨੇ ਤਾਂ ਚੀਕਾਂ ਮਾਰਨੀਆਂ ਹੀ ਹੁੰਦੀਆਂ ਨੇ ਮਾਰਨੀਆਂ ਵੀ ਆ ਤੇ ਮੇਰਾ ਇਹ ਕਹਿਣਾ ਹੈ ਕਿ ਅਮਰਤਪਾਲ ਵਰਗੇ ਜੇਲ੍ਹ ਵਿੱਚ ਹੀ ਬੰਦ ਜਾਣਗੇ ਕਿਉਂਕਿ ਜਿਹੜਾ ਪੰਜਾਬ ਨੇ ਸੰਤਾਪ ਹੰਡਾਇਆ ਤੁਸੀਂ ਜਿੰਨੀਆਂ ਵੀ ਲਹਿਰਾਂ ਮੂਵਮੈਂਟਾਂ ਚੱਲੀਆਂ ਨੇ ਜੂਨ 84 ਹੋਵੇ ਅਤਵਾਦ ਹੋਵੇ ਜੱਬਲੇ ਹਨਡਰ ਦੀ ਗੱਲ ਕਰ ਲੋ ਇਹ ਸਭ ਕੁਝ ਇਹੋ ਜਿਹੇ ਲੋਕਾਂ ਦੀ ਦੇਣ ਹੈ ਜਿਹੜੇ ਆਪਣੀ ਔਕਾਤ ਤੋਂ ਵੱਡੀਆਂ ਗੱਲਾਂ ਕਰਦੇ ਨੇ ਅਮਰਤਪਾਲ ਵੀ ਆਪਣੀ ਔਕਾਤ ਤੋਂ ਵੱਡੀਆਂ ਗੱਲਾਂ ਕਰਦਾ ਸੀ ਬਾਕੀ ਜੇ ਪੰਜਾਬ ਦਾ ਮਾਹੌਲ ਤੁਸੀਂ ਸ਼ਾਂਤ ਚਾਹੁੰਦੇ ਹੋ ਤਾਂ ਇਹੋ ਜਿਹੇ ਬੰਦੇ ਇਹੜੇ ਧਰਮ ਦੇ ਨਾਂ ਤੇ ਨੌਜਵਾਨੀ ਨੂੰ ਜੂਥ ਨੂੰ ਭੜਕਾਉਂਦੇ ਨੇ ਅਮਰਿਤਪਾਲ ਵਰਗੇ ਫੁਕਰੇ ਇਹਨਾਂ ਦੀ ਥਾਂ ਜੇਲ੍ਹ ਵਿੱਚ ਹੀ ਹੈ ਤੇ ਉੱਥੇ ਹੀ ਮੁਲਾਕਾਤਾਂ ਕਰੇ ਜਾਂ ਪਰ ਜੇਲ੍ਹ ਤੋਂ ਬਾਹਰ ਆਉਣ ਖਤਰੇ ਦੀ ਘੰਟੀ ਹੈ ਇਹ ਚ ਕੋਈ ਦੋਰਾਮਾ ਨਹੀਂ ਇੱਕ ਤੁਹਾਨੂੰ ਮੈਂ ਛੋਟੀ ਜੀ ਗੱਲ ਕਹਿਣੀ ਹੈ ਜਿਹੜੇ ਅਮਰਿਤਪਾਲ ਨੂੰ ਚਾਹਣ ਵਾਲੇ ਨੇ ਅਮਰਿਤਪਾਲ ਜੇਲ੍ਹ ਵਿੱਚ ਬੈਠਾ ਹੈ ਹਲੋ ਬਾਹਰ ਨਹੀਂ ਆਇਆ ਜਿਹੜੇ ਉਹਦੇ ਪਿੱਛੇ ਲੱਗ ਕੇ ਅੱਜ ਆਮ ਇਨਸਾਨ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ ਸ਼ਰਮ ਗੁੰਡਾਗਰਦੀ ਕਰ ਰਹੇ ਨੇ ਜਿਵੇਂ ਤੇ ਅਮਰਪਾਲ ਵਰਗਾ ਬਾਹਰ ਆ ਕੇ ਇਹ ਦੁਬਾਰਾ ਫੇਰ ਸ਼ੁਰੂ ਕਰ ਦਿੰਦਾ ਜਿਹੜੀਆਂ ਕਰਤੂਤਾਂ ਪਹਿਲਾਂ ਕੀਤੀਆਂ ਸੀ ਤਾਂ ਫਿਰ ਇਹਦੇ ਮਤਲਬ ਇਹ ਹੈਗੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਣਾ ਹੀ ਹੋਣਾ ਹੈ ਤੇ ਹੁਣ ਜਿਹੜੀ ਸਟੇਟਮੈਂਟ ਭਵੰਤ ਮਾਨ ਦੀ ਆਈ ਹੈ ਸੀਮ ਸਾਹ ਦੀ ਤਾਂ ਉਹ ਸਟੇਟਮੈਂਟ ਸੁਣ ਕੇ ਤਿੰਨ ਨੂੰ ਦਸਤ ਲੱਗੇ ਹੋਣੇ ਤੇ ਕਈਆਂ ਨੇ ਬੁੱਚੜ ਪਤਾ ਨਹੀਂ ਕੀ ਕੁਝ ਕਹਿਣਾ ਕਹੀਂ ਚੱਲੋ ਬੁੱਚੜ ਅਗਲੇ ਨੂੰ ਪੰਜਾਬ ਦੇ ਲੋਕਾਂ ਨੇ 90 92 ਐਮਐਲਏ ਦਿੱਤੇ ਆ ਅਗਲਾ ਕਿਉਂ ਤੁਹਾਡੀ ਗੱਲ ਸੁਣੂਗਾ ਬਾਈ ਅਗਲੇ ਪੰਜਾਬ ਦਾ ਮਾਹੌਲ ਸ਼ਾਂਤ ਰੱਖਣਾ ਪੰਜਾਬ ਦਾ ਮਾਹੌਲ ਜੇ ਖਰਾਬ ਹੁੰਦਾ ਤਾਂ ਇਹ ਪੰਜਾਬ ਦੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਵਧੀਆ ਕੀਤਾ ਬਹੁਤ ਵਧੀਆ ਸਟੇਟਮੈਂਟ ਹੈ ਜੇ ਤੱਕ ਚੰਨੀ ਸਾਹਿਬ ਦੀ ਗੱਲ ਹੈ ਮੈਂ ਫਿਰ ਕਲੀਅਰ ਕਰ ਦਿੰਨਾ ਚੰਨੀ ਸਾਹਿਬ ਵਰਗੇ ਤਾਂ ਹੁਣ ਐਮਪੀ ਬਣ ਕੇ ਚਾਹੁੰਦੇ ਆ ਕਿ 27 ਦੇ ਵੀ ਦੇ ਲਈ ਕੁਝ ਕੀਤਾ ਜਾਵੇ ਨਾ ਸੁੱਧੂ ਮੂਸੇਵਾਲ ਦੀ ਮੌਤ ਨਾਲ ਉਹਨਾਂ ਦਾ ਕੀ ਮਤਲਬ ਹੈ ਨਾ ਅੰਮ੍ਰਿਤ ਪਾਲਣ ਦਾ ਕੋਈ ਮਤਲਬ ਐ ਇਹ ਸੱਚਾਈ ਐ ਬਰਿਡਿ ਭਵੰਤ ਮੰਦੀ ਸਟੇਟਮੈਂਟ ਐ ਉਹ 100% ਉਹਦੇ ਨਾਲ ਮੈਂ ਸਹਿਮਤ ਆ ਪੰਜਾਬ ਦੇ ਉਹ ਲੋਕ ਵੀ ਸਹਿਮਤ ਨੇ ਜਿਹੜੇ ਸ਼ਾਂਤੀਪੂਰਵਕ ਮਾਹੌਲ ਚਾਹੁੰਦੇ ਨੇ ਪੰਜਾਬ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ